ਅੱਧੀ ਰਾਤ ਨੂੰ ਬਾਈਕ ਸਵਾਰ ਮੁੰਡੇ ਆਉਂਦੇ ਨੇ, ਕੁੜੀ ਨੂੰ ਘਰੋਂ ਚੁੱਕ ਕੇ ਲੈ ਜਾਂਦੇ ਨੇ ਅਤੇ ਫਿਰ ਉਸ ਦੇ ਨਾਲ ਦਰਿੰਦਗੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ ਜਾਂਦੀਆਂ ਨੇ। ਲਹੂ ਲੁਹਾਨ ਹਾਲਤ ਦੇ ਵਿੱਚ ਉਸ ਨੂੰ ਸੜਕ ਕਿਨਾਰੇ ਸੁੱਟ ਕੇ ਇਹ ਮੁੰਡੇ ਫਰਾਰ ਹੋ ਜਾਂਦੇ ਨੇ। ਇਹ ਸਨਸਨੀਖੇਜ਼ ਮਾਮਲਾ ਮੋਗਾ ਦੇ ਪਿੰਡ ਰਣੀਆਂ ਤੋਂ ਸਾਹਮਣੇ ਆਇਆ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਮੋਟਰਸਾਈਕਲਾਂ ਦੇ ਉੱਪਰ ਸਵਾਰ ਪੰਜ ਮੁੰਡੇ ਘਰ ਦੇ ਵਿੱਚ ਦਾਖਲ ਹੋਏ ਅਤੇ ਉੱਥੇ ਸੁੱਤੀ ਪਈ ਕੁੜੀ ਨੂੰ ਆਪਣੇ ਨਾਲ ਲੈ ਗਏ, ਜਿਸ ਤੋਂ ਬਾਅਦ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਨਾਲ ਦੇ ਹੀ ਪਿੰਡ ਦੇ ਵਿੱਚ ਰਹਿੰਦੇ ਇੱਕ ਲੜਕੇ ਨਾਲ ਕੁੜੀ ਦੇ ਪ੍ਰੇਮ ਸੰਬੰਧ ਸਨ ਅਤੇ ਉਸੇ ਮੁੰਡੇ ਦੇ ਵੱਲੋਂ ਆਪਣੇ ਯਾਰਾਂ ਦੋਸਤਾਂ ਨਾਲ ਮਿਲ ਕੇ ਕੁੜੀ ਨੂੰ ਵਿਆਹ ਦਾ ਝਾਂਸਾ ਦੇ ਕੇ ਆਪਣੇ ਨਾਲ ਲਿਜਾਇਆ ਜਾਂਦਾ ਹੈ। ਇੱਥੇ ਹੀ ਬਸ ਨਹੀਂ ਹੁੰਦੀ, ਉਸ ਮੁੰਡੇ ਦੇ ਵੱਲੋਂ ਲੜਕੀ ਨਾਲ ਗਲਤ ਕੰਮ ਵੀ ਕੀਤਾ ਜਾਂਦਾ ਹੈ ਅਤੇ ਜਦੋਂ ਕੁੜੀ ਵਿਆਹ ਕਰਵਾਉਣ ਦੀ ਗੱਲ ਉਸ ਮੁੰਡੇ ਨੂੰ ਆਖਦੀ ਹੈ ਤਾਂ ਤੈਸ਼ ਵਿੱਚ ਆਏ ਮੁੰਡੇ ਨੇ ਕੁੜੀ ਦੇ ਉੱਪਰ ਤੇਜ਼ਧਾਰ ਹਥਿਆਰ ਨਾਲ ਵਾਰ ਕੀਤੇ ਨੇ ਅਤੇ ਉਸ ਨੂੰ ਸੜਕ ਦੇ ਉੱਪਰ ਸੁੱਟ ਕੇ ਮੁੰਡੇ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਪਰਿਵਾਰ ਨੂੰ ਜਿਵੇਂ ਹੀ ਪਤਾ ਲੱਗਦਾ ਹੈ ਕਿ ਉਹਨਾਂ ਦੀ ਧੀ ਪਿੰਡ ਦੇ ਵਿੱਚ ਪੈਟਰੋਲ ਪੰਪ ਦੇ ਕੋਲ ਲਹੂ ਲੁਹਾਨ ਹਾਲਤ ਦੇ ਵਿੱਚ ਪਈ ਹੈ, ਤਾਂ ਜਦੋਂ ਪਰਿਵਾਰ ਮੌਕੇ ਤੇ ਪਹੁੰਚਿਆ ਤਾਂ ਧੀ ਦੀ ਹਾਲਤ ਵੇਖ ਕੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ।
ਦੋ ਮੋਟਰਸਾਈਕਲ ਤੇ ਆਏ ਪੰਜ ਜਣੇ, ਉਹ ਘਰੋਂ ਮੇਰੀ ਬੇਟੀ ਨੂੰ ਜ਼ਬਰਦਸਤੀ ਲੈ ਗਏ। ਸੜਕ ਤੇ ਡੀਜੇ ਲੱਗੇ ਸੀਗੇ, ਸਾਨੂੰ ਖੜਕੇ 'ਚ ਪਤਾ ਨਹੀਂ ਲੱਗਾ। ਜਦੋਂ ਇਹ ਕੁੜੀ ਦਾ ਚਾਚਾ ਤਾਂ ਪਿਆ ਸੀਗਾ ਚੁਬਾਰੇ ਤੇ ਜੀ, ਜਦੋਂ ਉਹਨੂੰ ਪਤਾ ਲੱਗਾ ਉਹ ਭੱਜ ਕੇ ਉਤਰ ਕੇ ਆਇਆ। ਉਦੋਂ ਉਹ ਮੋਟਰਸਾਈਕਲ ਲਵਾ ਕੇ ਭਜਾ ਕੇ ਲੈ ਗਏ ਕੁੜੀ ਨੂੰ ਬਾਹ ਕੇ। ਤੇ ਫਿਰ ਅਸੀਂ ਭੱਜ ਨੱਠ ਕੀਤੀ ਪਿੰਡ 'ਚ, ਭਾਲੇ ਭੂਲੇ, ਸਾਨੂੰ ਨਹੀਂ ਲੱਭੇ ਜੀ। ਸਾਰੀ ਰਾਤ ਅਸੀਂ ਜਾਗਦੇ ਰਹੇ ਵੀ ਚੱਲ ਛੱਡਣੀ ਆਉਣਗੇ ਉਦੋਂ ਫੜ ਲਾਂਗੇ। ਜਦੋਂ ਨਹੀਂ ਆਏ ਤੇ ਫਿਰ ਤੜਕਿਓਂ ਅਸੀਂ ਜਦੋਂ ਪਤਾ ਕੀਤਾ ਤੇ ਫਿਰ ਥਾਣੇ ਦਰਖਾਸਤ ਦੇ ਕੇ ਜਦੋਂ ਸ਼ਾਮ ਨੂੰ ਘਰੇ ਆਏ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਨਹਿਰ ਤੇ ਨਹੀਂ, ਬੱਸ ਤੋਂ ਉੱਥੇ ਬੱਸ ਵਾਲੇ ਚੱਕ ਕੇ ਲਿਆਏ। ਉਹਨਾਂ ਨੇ ਪਿੰਡ ਰਣੀਏ ਪੰਪ ਤੇ ਛੱਡਤੀ। ਪੰਪ ਤੇ ਫਿਰ ਮੇਰਾ ਚਾਚਾ ਜਾਂਦਾ ਸੀਗਾ ਜੀ, ਉਹਨਾਂ ਨੇ ਦੇਖਿਆ ਵੀ ਕੁੜੀ ਆਪਣੀ ਪੰਪ ਤੇ ਪਈ ਆ ਤੇ ਵੱਡਾ ਟੁੱਕੀ ਬਹੁਤ ਕੀਤੀ ਪਈ ਆ। ਫਿਰ ਅਸੀਂ ਉੱਥੋਂ ਚੱਕ ਕੇ ਲਿਆਂਦੀ ਜੀ।
ਕਿੰਨਾ ਕੁ ਸੱਟਿਆ ਉਹਨਾਂ ਨੂੰ?
ਬਹੁਤ ਜ਼ਿਆਦਾ ਜੀ, ਸਾਰਾ ਮੂੰਹ ਵੱਢਿਆ ਪਿਆ ਜੀ।
ਉਧਰ ਇਸ ਮਾਮਲੇ ਦੀ ਤਹਿਕੀਕਾਤ ਕਰ ਰਹੇ ਡੀਐਸਪੀ ਅਨਵਰ ਅਲੀ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਜ਼ਿਕਰ ਕੀਤਾ ਹੈ ਕਿ ਪਿੰਡ ਰਣੀਆ ਦੀ ਰਹਿਣ ਵਾਲੀ ਲੜਕੀ ਦੇ ਨਾਲ ਦੇ ਹੀ ਪਿੰਡ ਦੇ ਵਿੱਚ ਰਹਿੰਦੇ ਇੱਕ ਨੌਜਵਾਨ ਦੇ ਨਾਲ ਜਿਹੜੇ ਕਿ ਪ੍ਰੇਮ ਸੰਬੰਧ ਸਨ ਅਤੇ ਲੜਕੇ ਦੇ ਵੱਲੋਂ ਕੁੜੀ ਨੂੰ ਵਰਗਲਾ ਕੇ ਵਿਆਹ ਦਾ ਝਾਂਸਾ ਦਿੱਤਾ ਗਿਆ ਤੇ ਫਿਰ ਬੀਤੀ ਸ਼ਾਮ ਜਿਹੜਾ ਕਿ ਮੁੰਡੇ ਦੇ ਨਾਲ ਮਿਲ ਕੇ ਜਿਹੜੇ ਕਿ ਉਸਦੇ ਦੋਸਤ ਕੁੜੀ ਨੂੰ ਅਗਵਾ ਕਰਕੇ ਲੈ ਜਾਂਦੇ ਨੇ ਅਤੇ ਫਿਰ ਇੱਕ ਸੁੰਨਸਾਨ ਜਗ੍ਹਾ ਦੇ ਉੱਪਰ ਲਿਜਾ ਕੇ ਕੁੜੀ ਨਾਲ ਜ਼ਬਰ ਜਨਾਹ ਕੀਤਾ ਜਾਂਦਾ ਹੈ ਅਤੇ ਫਿਰ ਜਦੋਂ ਵਿਆਹ ਦੀ ਗੱਲ ਕੁੜੀ ਕਹਿੰਦੀ ਹੈ ਤਾਂ ਉਸ ਦੇ ਨਾਲ ਅਜਿਹਾ ਮਾੜਾ ਸਲੂਕ ਕੀਤਾ ਗਿਆ ਹੈ। ਅਤੇ ਉਹਨਾਂ ਇਹ ਵੀ ਜ਼ਿਕਰ ਕੀਤਾ ਹੈ ਕਿ ਮੁੰਡਿਆਂ ਦੀ ਪਹਿਚਾਣ ਕਰ ਲਈ ਗਈ ਹੈ ਅਤੇ ਹੁਣ ਬਣਦਾ ਮਾਮਲਾ ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਲੜਕੀ ਹੈ, ਰਣੀਆਂ ਦੀ ਰਹਿਣ ਵਾਲੀ ਹੈ ਤੇ ਇੱਕ ਲੜਕਾ ਹੈ ਜਿਹੜਾ ਤੂਫਾਨ ਵੱਧ ਦਾ ਰਹਿਣ ਵਾਲਾ ਹੈ। ਤੇ ਜਿਹੜਾ ਇਹ ਲੜਕਾ ਇਹਨੂੰ ਕੱਲ੍ਹ 11 ਵਜੇ ਰਾਤ ਨੂੰ ਜਿਹੜਾ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਵਰਗਲਾ ਕੇ ਜਿਹੜਾ ਆਪਣੇ ਪਿੰਡ ਇੱਕ ਘਰ ਦੇ ਵਿੱਚ ਲੈ ਗਿਆ ਸੀ। ਇਹਦੇ ਨਾਲ ਇੱਕ ਹੋਰ ਵੀ ਲੜਕਾ ਸੀਗਾ, ਇਹ ਦੋ ਜਣੇ ਸੀਗੇ ਜਿਹੜੇ ਲੈ ਕੇ ਗਏ ਨੇ। ਤੇ ਉੱਥੇ ਘਰ ਦੇ ਵਿੱਚ ਲਿਜਾ ਕੇ ਜਿਹੜਾ ਸੁਰਿੰਦਰ ਸਿੰਘ ਹੈ, ਜਿਹੜਾ ਇਹਦੇ ਨਾਲ ਗੱਲਬਾਤ ਸੀ ਮੁੰਡੇ ਦੀ, ਉਹਨੇ ਇਹਦੇ ਨਾਲ ਕੁੜੀ ਨਾਲ ਰੇਪ ਵੀ ਕੀਤਾ। ਤੇ ਜਦੋਂ ਇਹਨੇ ਕੁੜੀ ਨੇ ਲੈ ਕੇ ਜਾਣ ਲਈ ਕਿਹਾ ਵੀ ਮੇਰੇ ਨਾਲ ਮੈਰਿਜ ਕਰਾ, ਤਾਂ ਇਹਨੇ ਮੈਰਿਜ ਤੋਂ ਇਨਕਾਰ ਕਰਤਾ, ਤਾਂ ਇਹਨੇ ਉੱਥੇ ਉਹਦੇ ਸੱਟਾਂ ਵੀ ਮਾਰੀਆਂ, ਸੱਟਾਂ ਮਾਰ ਕੇ ਉੱਥੇ ਸੁੱਟ ਗਿਆ। ਤੇ ਉਸ ਤੋਂ ਬਾਅਦ ਫਿਰ ਇਹਨੂੰ ਸਿਵਲ ਹਸਪਤਾਲ ਮੋਗਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ। ਇਹਦੇ ਇੱਕ ਨੱਕ ਤੇ ਸੱਟ ਵੀ ਮਾਰੀ ਹੈ ਇਹਨੇ। ਤੇ ਜਿਹੜਾ ਅਸੀਂ ਹੁਣ ਇਹਦਾ ਕੁੜੀ ਦੇ ਫਾਦਰ ਦੇ ਬਿਆਨ ਤੇ ਜਿਹੜਾ ਪਰਚਾ ਦਰਜ ਕਰ ਰਹੇ ਹਾਂ, ਤੇ ਜਿਹੜਾ ਲੜਕਾ ਇਹ ਵੀ ਆਇਡੈਂਟੀਫਾਈ ਹੋ ਗਿਆ, ਇਹਨੂੰ ਜਲਦੀ ਅਸੀਂ ਹੁਣ ਗ੍ਰਿਫਤਾਰ ਕਰ ਲਵਾਂਗੇ।
ਮੋਗਾ ਤੋਂ ਤਨਮੇ ਸਮੰਤਾ ਦੀ ਰਿਪੋਰਟ, Hamdard TV।